ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਗਰਮ ਖਿਆਲੀ ਨਰਾਇਣ ਸਿੰਘ ਚੌੜਾ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ। ਤੁਹਾਨੂੰ ਦੱਸਦੇ ਕਿ ਜੋ ਸੀਪੀ ਸਾਹਿਬ ਨੇ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਫ਼ ਕਹਿੰਦੇ ਉਹ ਜਿਹੜਾ ਟੈਰਰਿਸਟ ਸੀਗਾ, 5 ਸਾਲ ਜੇਲ੍ਹ ਤੇ ਰਹਿ ਕੇ ਆ ਚੁੱਕਿਆ ਸੀਗਾ, ਡੇਰਾ ਬਾਬਾ ਨਾਨਕ ਦਾ ਸੀਗਾ ਤੇ ਗੋਲੀ ਜਿਹੜੀ ਹੈ ਚਲਾਈ ਜਾਂਦੀ ਸੁਖਬੀਰ ਸਿੰਘ ਬਾਦਲ ਉੱਤੇ। ਅਸੀਂ ਇਸ ਵਕਤ ਉੱਥੇ ਮੌਜੂਦ ਹਾਂ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੱਲ ਤੋਂ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਸੀਗੀ, ਜੋ ਅਕਾਲ ਤਖਤ ਸਾਹਿਬ ਜਿਹੜੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਜੋ ਕਿਹਾ ਗਿਆ ਸੀਗਾ ਕਿ ਦਰਸ਼ਨ ਡਿਉਢੀ ਦੇ ਥੱਲੇ ਉਹਨਾਂ ਦੇ ਵੱਲੋਂ ਚੋਲਾ ਪਾ ਕੇ ਪਰਛਾ ਲੈ ਕੇ ਜਿਹੜੀ ਉਹਨਾਂ ਵੱਲੋਂ ਸੇਵਾ ਨਿਭਾਈ ਜਾਣੀ ਹੈ, ਪਹਿਰੇਦਾਰੀ ਜਿਹੜੀ ਕੀਤੀ ਜਾਣੀ। ਉਸੇ ਦੌਰਾਨ ਤਕਰੀਬਨ 9:15 ਵਜੇ ਇੱਕ ਸ਼ਖਸ ਦੇ ਵੱਲੋਂ, ਗਰਮ ਖਿਆਲੀ ਜੋ ਸ਼ਖਸ ਸੀਗਾ, ਉਸ ਦੇ ਵੱਲੋਂ ਜਿਹੜਾ ਸੁਖਬੀਰ ਸਿੰਘ ਬਾਦਲ ਉੱਤੇ ਜਿਹੜੀ ਗੋਲੀ ਚਲਾਈ। ਜੋ ਤੁਸੀਂ ਸਾਹਮਣੇ ਇੱਕ ਪਿੱਲਰ ਵੇਖਦੇ, ਉਸ ਦੇ ਥੱਲੇ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਪਹਿਰੇਦਾਰੀ ਕੀਤੀ ਜਾ ਰਹੀ ਸੀਗੀ। ਉਸੇ ਦੌਰਾਨ ਇੱਕ ਗਰਮ ਖਿਆਲੀ ਜੋ ਕਿਤੇ ਨਾ ਕਿਤੇ ਟੈਰਰਿਸਟ ਜਿਸ ਨੂੰ ਕਿਹਾ ਜਾ ਰਿਹਾ ਹੈਗਾ ਵਾ, ਨਰਾਇਣ ਸਿੰਘ ਚੌੜਾ ਦੇ ਵੱਲੋਂ ਜਿਹੜੀ ਆ ਉਹ ਗੋਲੀ ਚਲਾਈ ਜਾਂਦੀ ਹੈਗੀ। ਹਾਲਾਂਕਿ ਪੁਲਿਸ ਮੌਕੇ ਤੇ ਮੌਜੂਦ ਸੀ, ਅਕਾਲੀ ਦਲ ਵਰਕਰ ਮੌਕੇ ਤੇ ਮੌਜੂਦ ਸੀ, ਐਸਜੀਪੀਸੀ ਵਰਕਰ ਮੌਜੂਦ ਸੀਗੇ, ਜਿਸ ਕਰਕੇ ਕੋਈ ਵੱਡੀ ਜਿਹੜੀ ਆ ਅਣਸੁਖਾਵੀ ਘਟਨਾ ਨਹੀਂ ਵਾਪਰ ਸਕੀ। ਜੋ ਕਿਹਾ ਜਾ ਰਿਹਾ ਕਿ ਗੋਲੀ ਦਾ ਜਿਹੜਾ ਨਿਸ਼ਾਨ ਹੈ, ਕਿਹਾ ਜਾ ਰਿਹਾ ਕਿ ਉੱਪਰ ਉਹ ਗੋਲੀ ਦਾ ਵੀ ਜਿਹੜਾ ਨਿਸ਼ਾਨ ਦੱਸਿਆ ਜਾ ਰਿਹਾ ਹੈਗਾ। ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਪਾ ਰਹੀ, ਪਰ ਇੱਕ ਸੋ ਬਿਲਕੁਲ ਇੱਕ ਤੁਹਾਨੂੰ ਗੋਲੀ ਦਾ ਨਿਸ਼ਾਨ ਵਿਖਾ ਦਿੰਦੇ ਹੈਗੇ ਕਿ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਇੱਕ ਇਹ ਗੋਲੀ ਦਾ ਨਿਸ਼ਾਨ ਹੈ, ਇੱਥੇ ਜਿਹੜੀ ਆ ਕੇ ਗੋਲੀ ਵੱਜੀ ਹੈਗੀ ਹੈ। ਤਾਂ ਇੱਕ ਫਾਇਰ ਕੀਤੀ ਜਾਂਦੀ ਹੈਗੀ ਹੈ ਨਰਾਇਣ ਸਿੰਘ ਚੌੜਾ ਦੇ ਵੱਲੋਂ, ਜੋ ਗਰਮ ਖਿਆਲੀ ਸੀਗਾ, 5 ਸਾਲ ਪਹਿਲਾਂ ਵੀ ਜੇਲ੍ਹ ਤੇ ਰਹਿ ਕੇ ਆਇਆ ਚੁੱਕਾ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਟੈਰਰਿਸਟ ਜਿਸ ਨੂੰ ਕਿਹਾ ਗਿਆ, ਅੰਮ੍ਰਿਤਸਰ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਵੀ ਇਸ ਦਾ ਪੁਸ਼ਟੀ ਕੀਤੀ ਗਈ, ਉਹ ਟੈਰਰਿਸਟ ਸੀਗਾ, ਗਰਮ ਖਿਆਲੀ ਸੀਗਾ ਤੇ ਨਰਾਇਣ ਸਿੰਘ ਚੌੜਾ ਨੂੰ ਫਿਲਹਾਲ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਹੈਗਾ। ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਜਿਹੜੀ ਪਹਿਰੇਦਾਰੀ ਜਿਹੜੀ ਸੇਵਾ ਦਰਸ਼ਨ ਡਿਉਢੀ ਦੇ ਥੱਲੇ ਉਹ ਨਿਭਾ ਦਿੱਤੀ ਗਈ ਤੇ ਅੱਗੇ ਜਾ ਅੰਦਰ ਜਾ ਕੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਹਿ ਕੇ ਉਹਨਾਂ ਦੇ ਵੱਲੋਂ ਸਿਮਰਨ ਕੀਤਾ ਜਾ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਕੀਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਹੈ ਢਿੱਲ ਹੈਗੀ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ ਲਗਾਤਾਰ ਤਸਵੀਰਾਂ ਵਿਖਾ ਰਹੇ ਕਿ ਇੱਥੇ ਵੱਡੀ ਤਾਦਾਦ ਤੇ ਸੰਗਤ ਆਉਂਦੀ ਹੈ, ਸ਼ਰਧਾਲੂ ਇੱਥੇ ਪਹੁੰਚਦੇ ਨੇ, ਦੂਰੋਂ ਦੂਰੋਂ ਸ਼ਰਧਾਲੂ ਪਹੁੰਚਦੇ ਨੇ, ਪਰ ਕਿਸ ਤਰ੍ਹਾਂ ਇੱਕ ਸ਼ਖਸ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਬਾਹਰ ਜਦੋਂ ਬੈਠੇ ਸੀਗੇ ਸੁਖਬੀਰ ਸਿੰਘ ਬਾਦਲ, ਉਹਨਾਂ ਉੱਤੇ ਜਿਹੜਾ ਉਹ ਗੋਲੀ ਚਲਾਈ ਜਾਂਦੀ ਹੈਗੀ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਕਹਿ ਸਕਦੇ ਕਿ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੋ ਰਹੇ ਨੇ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਉੱਤੇ। ਸੋ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ, ਫਿਲਹਾਲ ਲਗਾਤਾਰ ਜੋ ਵੀ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਕਾਫੀ ਵੱਡੇ ਸਵਾਲ ਖੜੇ ਹੋਏ ਨੇ, ਸਿਕਿਉਰਿਟੀ ਲੈਪਸ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਆਪਣੀ ਸਿਕਿਉਰਿਟੀ ਵੀ ਸੀਗੀ, ਐਸਜੀਪੀਸੀ ਵਰਕਰ ਵੀ ਸੀਗੇ, ਅਕਾਲੀ ਦਲ ਵਰਕਰ ਵੀ ਸੀਗੇ ਤੇ ਵੱਡੀ ਤਾਦਾਦ ਤੇ ਪੁਲਿਸ ਦੇ ਉੱਤੇ ਤੈਨਾਤ ਸੀਗੀ। ਪਰ ਫਿਰ ਵੀ ਇੱਕ ਸ਼ਖਸ ਜੋ ਬਜ਼ੁਰਗ ਕਿਹਾ ਜਾ ਰਿਹਾ ਨਰਾਇਣ ਸਿੰਘ ਚੌੜਾ, ਟੈਰਰਿਸਟ ਨੂੰ ਕਿਹਾ ਜਾ ਰਿਹਾ, 5 ਸਾਲ ਜੇਲ੍ਹ ਤੇ ਵੀ ਰਹਿ ਕੇ, ਉਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈਗੀ। ਕਿਸ ਤਰ੍ਹਾਂ ਸਾਰੀ ਘਟਨਾ ਵੇਖਦੇ ਹੋ?
ਜੀ ਬਿਲਕੁਲ, ਪਹਿਲਾਂ ਤਾਂ ਜੀ ਅੰਮ੍ਰਿਤਸਰ ਦੇ ਪ੍ਰਸ਼ਾਸਨ ਦੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਉੱਠਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਅੰਮ੍ਰਿਤਸਰ ਪ੍ਰਸ਼ਾਸਨ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਜ਼ਰੂਰ ਕੀਤੇ ਗਏ, ਮਗਰ ਇੰਤਜ਼ਾਮ ਕਰਨ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ। ਸੁਖਬੀਰ ਸਿੰਘ ਬਾਦਲ ਅੱਜ ਦੂਸਰੇ ਦਿਨ ਦੀ ਸਜ਼ਾ ਸੀ ਜਿਹੜੀ ਨਿਭਾ ਰਹੇ ਸੀ। ਸਜ਼ਾ ਨਿਭਾਉਂਦੇ ਹੋਏ ਇੱਕ ਗਰਮ ਖਿਆਲੀ ਬਜ਼ੁਰਗ ਜਿਸ ਦਾ ਨਾਮ ਨਰਾਇਣ ਸਿੰਘ ਚੌੜਾ ਦੱਸਿਆ ਜਾ ਰਿਹਾ, 5 ਸਾਲ ਜੇਲ੍ਹ ਕੱਟ ਕੇ ਆਇਆ। ਗੁਰਪ੍ਰੀਤ ਸਿੰਘ ਭੁੱਲਰ ਜੋ ਕਿ ਅੰਮ੍ਰਿਤਸਰ ਦੇ ਸੀਪੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਨਰਾਇਣ ਸਿੰਘ ਚੌੜਾ ਜਿਹੜਾ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਇਸ ਦਾ ਨਾਮ ਦਰਜ ਹੈ ਤੇ 5 ਸਾਲ ਜਿਹੜੀ ਜੇਲ੍ਹ ਕੱਟ ਕੇ ਜੇਲ੍ਹ ਦੇ ਵਿੱਚ ਹੋ ਕੇ ਆਇਆ, ਤੇ ਅੱਜ ਵੀ ਜਿਹੜੀ ਸਵੇਰੇ ਆ ਘਟਨਾ ਹੋਈ ਹੈ, ਸੁਖਬੀਰ ਸਿੰਘ ਬਾਦਲ ਹੁਣਾਂ ਤੇ ਜਿਹੜੀ ਗੋਲੀ ਚੱਲੀ ਹੈ, ਇਸ ਦੇ ਵਿੱਚ ਨਰਾਇਣ ਸਿੰਘ ਚੌੜਾ ਦੇ ਚਾਹੇ ਬਚਾਅ ਹੋ ਗਿਆ, ਕਿਉਂਕਿ ਜਿਹੜੇ ਅਕਾਲੀ ਆਗੂ ਸੀ ਬਿਲਕੁਲ ਨਾਲ ਸੀ ਤੇ ਬਿਲਕੁਲ ਉਹਨਾਂ ਦੇ ਵੱਲੋਂ ਜਿਹੜਾ ਬਚਾਅ ਕੀਤਾ ਗਿਆ, ਮਗਰ ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦਾ ਘਟਨਾ ਵਾਪਰ ਜਾਣੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ, ਜਿਸ ਨੂੰ ਘੰਟਾ ਘਰ ਦੇ ਬਿਲਕੁਲ ਬਾਹਰ ਦੇ ਜਿੱਥੇ ਸੇਵਾ ਨਿਭਾ ਰਹੇ ਸੀ, ਸਜ਼ਾ ਨਿਭਾ ਰਹੇ ਸੀ, ਉੱਥੇ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ, ਪ੍ਰਸ਼ਾਸਨਿਕ ਸਵਾਲ ਜ਼ਰੂਰ ਉੱਠਦਾ ਕਿ ਪ੍ਰਸ਼ਾਸਨ ਉੱਤੇ ਇੱਕ ਸਵਾਲ ਜ਼ਰੂਰ ਉੱਠਦਾ ਦਿਖਾਈ ਦੇ ਰਿਹਾ ਕਿ ਇਸ ਤਰ੍ਹਾਂ ਦੀ ਏਡੀ ਵੱਡੀ ਤੈਨਾਤ ਸਿਕਿਉਰਿਟੀ ਦੇ ਵਿੱਚ ਇਸ ਤਰ੍ਹਾਂ ਦੀ ਗੋਲੀ ਚੱਲ ਜਾਣੀ, ਕਿਸੇ ਘਟਨਾ ਹੋ ਜਾਣੀ, ਬੜਾ ਵੱਡਾ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਉੱਠਦਾ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੇ ਵੱਲੋਂ ਅਗਲਾ ਪੁਆਇੰਟ ਕੀ ਦਿਖਾਈ ਦੇਵੇਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਕਾਰਵਾਈ ਕਰਨ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਜ਼ਰੂਰ ਦੇਖਣਾ ਹੋਵੇਗਾ ਜੀ।
ਸੋ ਬਿਲਕੁਲ ਜਦੋਂ ਨਰਾਇਣ ਸਿੰਘ ਚੌੜਾ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈਗੀ ਆ, ਪੁਲਿਸ ਨੇ ਉਸ ਨੂੰ ਫੜ ਲਿੱਤਾ ਜਾਂਦਾ ਤੇ ਉਸਨੇ ਇੱਕ ਵੱਡਾ ਬਿਆਨ ਦਿੱਤਾ ਸੀਗਾ ਕਿ ਉਸਨੇ ਆਪਣੀ ਸਜ਼ਾ ਜੋ ਭੁੱਲ ਕੀਤੀ ਸੀਗੀ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸਨੇ ਆਪਣੀ ਸਜ਼ਾ ਜਿਹੜੀ ਮੰਨੀ, ਇਸ ਕਰਕੇ ਉਸਦੇ ਵੱਲੋਂ ਜਿਹੜੀ ਗੋਲੀ ਚਲਾਈ ਜਾਂਦੀ। ਉਸਨੇ ਕਿਹਾ ਕਿ ਇਸ ਕਰਕੇ ਗੋਲੀ ਚਲਾਈ ਜਾਂਦੀ। ਫਿਲਹਾਲ ਨਰਾਇਣ ਸਿੰਘ ਚੌੜਾ, ਕਿਉਂਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈਗਾ, ਉਹ ਪੁਲਿਸ ਹਿਰਾਸਤ ਦੇ ਵਿੱਚ ਹੈਗਾ ਵਾ, ਟੈਰਰਿਸਟ ਹੈਗਾ, ਗਰਮ ਖਿਆਲੀ ਹੈਗਾ, 5 ਸਾਲ ਜੇਲ੍ਹ ਤੇ ਵੀ ਰਹਿ ਕੇ, ਤੇ ਵੱਡੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਰ ਜਿਹੜੇ ਦਲਜੀਤ ਸਿੰਘ ਚੀਮਾ ਵੱਲੋਂ ਵੀ ਸਾਫ਼-ਸਾਫ਼ ਕਿਹਾ ਜਾ ਰਿਹਾ ਕਿ ਕਿਸ ਤਰ੍ਹਾਂ ਜੋ ਅੱਜ ਭਾਨਾ ਜਿਹੜਾ ਵਰਤਿਆ, ਵੱਡਾ ਇੱਕ ਹਾਦਸਾ ਹੋ ਸਕਦਾ ਸੀਗਾ, ਪਰ ਰੱਬ ਦੀ ਦਇਆ ਦੇ ਨਾਲ ਬਚਾ ਰਿਹਾ। ਪਰ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਵਾਈਫ ਨੇ ਹਰਸਿਮਰਤ ਕੌਰ ਬਾਦਲ, ਉਹ ਵੀ ਇੱਥੇ ਪਹੁੰਚੇ ਨੇ ਸ਼੍ਰੀ ਦਰਬਾਰ ਸਾਹਿਬ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹਾਲ ਜਾਣਨ ਲਈ ਪੁੱਛਿਆ ਗਿਆ, ਪਰ ਜਦੋਂ ਗੋਲੀ ਚੱਲਦੀ ਉਸ ਤੋਂ ਬਾਅਦ ਵੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਲਗਾਤਾਰ ਉਹ ਸੇਵਾ ਨਿਭਾਈ ਜਾਂਦੀ ਹੈ, ਪੂਰੇ 1 ਘੰਟੇ ਦੇ ਲਈ ਉਹਨਾਂ ਦੇ ਵੱਲੋਂ ਦਰਸ਼ਨ ਡਿਉਢੀ ਦੇ ਥੱਲੇ ਪਹਿਰੇਦਾਰੀ ਕੀਤੀ ਜਾਂਦੀ ਹੈਗੀ ਹੈ, ਨੀਲਾ ਚੋਲਾ ਪਾ ਕੇ ਬਰਛਾ ਲੈ ਕੇ ਜਿਹੜੀ ਪਹਿਰੇਦਾਰੀ ਕੀਤੀ ਜਾਂਦੀ ਹੈਗੀ ਹੈ। ਤੇ ਹੁਣ ਅੰਦਰ ਜਾ ਕੇ ਉਹਨਾਂ ਵੱਲੋਂ ਜਿਹੜਾ ਸਿਮਰਨ ਕੀਤਾ ਜਾ ਰਿਹਾ, ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ, ਉਸ ਤੋਂ ਬਾਅਦ ਬਰਤਨ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਵੇਗੀ। ਤੁਹਾਨੂੰ ਦੱਸੀਏ ਪੂਰੇ 10 ਦਿਨ ਜਿਹੜੀ ਉਹਨਾਂ ਵੱਲੋਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਜਿਹੜੀ ਆ ਉਹ ਸੇਵਾ ਨਿਭਾਈ ਜਾਣੀ ਹੈ। ਪਰ ਜੋ ਅੱਜ ਘਟਨਾ ਵਾਪਰੀ ਆ, ਉਹ ਕਿਤੇ ਨਾ ਕਿਤੇ ਵੱਡਾ ਸਵਾਲ ਜਿਹੜਾ ਖੜਾ ਹੋ ਰਿਹਾ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਉੱਤੇ, ਚੂਕ ਜਿਹੜੀ ਕਹਿ ਸਕਦੇ, ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਕੋਲ ਖੁਦ ਦੀ ਸਿਕਿਉਰਿਟੀ ਵੀ ਆ ਵੱਡੀ, ਪਰ ਫਿਰ ਵੀ ਕਿਸ ਤਰ੍ਹਾਂ ਇੱਕ ਬਜ਼ੁਰਗ, ਕਿਉਂਕਿ ਗਰਮ ਖਿਆਲੀ ਸੀਗਾ, ਪੁਲਿਸ ਨੇ ਪਹਿਲੇ ਵੀ ਕਿਹਾ ਸੀਗਾ ਕਿ ਉਹ ਸਾਡੀ ਪਹਿਲੇ ਵੀ ਨਿਗਾਹ ਤੇ ਸੀਗਾ, ਪਰ ਫਿਰ ਵੀ ਕਿਸ ਤਰ੍ਹਾਂ ਉਹ ਦਾਖਲ ਹੁੰਦਾ, ਅੰਦਰ ਜਾਂਦਾ ਤੇ ਗੋਲੀ ਜਿਹੜੀ ਚਲਾਈ ਜਾਂਦੀ ਹੈਗੀ ਆ। ਸੋ ਫਿਲਹਾਲ ਨਰਾਇਣ ਸਿੰਘ ਚੌੜਾ ਪੁਲਿਸ ਦੀ ਹਿਰਾਸਤ ਦੇ ਵਿੱਚ ਆ। ਮੈਂ ਆਖਰੀ ਸਵਾਲ ਲਵਾਂਗਾ ਮਾਨਵ ਕੋਲ, ਫਿਰ ਅਸੀਂ ਪੂਰਾ ਜੋ ਅੱਜ ਦਾ ਜਿਹੜਾ ਆਪਣਾ ਕਰ ਰਹੇ ਹਾਂ ਵਾਕਥਰੂ ਬਿਲਕੁਲ ਖਤਮ ਕਰਾਂਗੇ। ਵੱਡੀ ਸਿਕਿਉਰਿਟੀ ਲੈਪਸ ਹੈਗੀ ਆ, ਕਿਉਂਕਿ ਲਗਾਤਾਰ ਨਿਮਾਣੇ ਸਿੱਖ ਦੇ ਵਾਂਗ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀਗੀ। ਹਾਲਾਂਕਿ ਗੋਲੀ ਚੱਲ ਜਾਂਦੀ ਆ, ਗੋਲੀ ਦਾ ਨਿਸ਼ਾਨ ਵੀ ਅਸੀਂ ਵਿਖਾਇਆ ਕਿ ਕਿੱਥੇ ਜਿਹੜੀ ਗੋਲੀ ਚੱਲੀ ਹੈਗੀ ਆ, ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਜੋ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘੁਬੀਰ ਸਿੰਘ ਦੇ ਵੱਲੋਂ ਜੋ ਵੀ ਉਹਨਾਂ ਵੱਲੋਂ ਸਜ਼ਾ ਲਾਈ ਗਈ ਸੀ, ਉਹ ਪੂਰੇ ਨਿਮਾਣੇ ਸਿੱਖ ਵਾਂਗ ਜਿਹੜੀ ਉਹਨਾਂ ਵੱਲੋਂ ਨਿਭਾਈ ਜਾ ਰਹੀ। ਗੋਲੀ ਚੱਲਣ ਤੋਂ ਬਾਅਦ ਵੀ ਉਹ ਲਗਾਤਾਰ ਉੱਥੇ ਪਹਿਰੇਦਾਰੀ ਕਰਦੇ ਆ ਦਰਸ਼ਨ ਡਿਉਢੀ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਅਕਾਲੀ ਦਲ ਦੇ ਵਰਕਰ, ਐਸਜੀਪੀਸੀ ਦੇ ਵਰਕਰ ਦੀ ਬਹਾਦਰੀ ਸੀਗੀ, ਕਿਉਂਕਿ ਜਿਸ ਤਰ੍ਹਾਂ ਗੋਲੀ ਚੱਲਦੀ ਹੈਗੀ ਆ, ਉਸ ਦੀ ਵੀਡੀਓ ਵੀ ਸਾਰੀ ਚੱਲ ਰਹੀ ਹੈ, ਸਰਕੂਲੇਟ ਹੋ ਰਹੀ। ਜਦੋਂ ਵੀਡੀਓ ਚੱਲਦੀ ਆ ਤੇ ਉਹ ਕਿਤਨਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਪਹਿਰਾ ਦਿੰਦੇ ਨੇ, ਪੂਰਾ ਨੂੰ ਬਚਾਉਂਦੇ ਨੇ, ਇੱਕ ਵੱਡਾ ਕਹਿ ਸਕਦੇ ਆ। ਪਰ ਪੁਲਿਸ ਪ੍ਰਸ਼ਾਸਨ ਜੋ ਅੱਜ ਪੂਰੀ ਘਟਨਾ ਵਾਪਰੀ ਆ, ਉਹ ਫੇਲ ਆ। ਥੋੜਾ ਜਿਹਾ ਅਲਫਾਜ਼ ਕਰਕੇ ਨਾਲ ਹੀ ਪੂਰਾ ਇੰਟਰਵਿਊ ਅਸੀਂ ਖਤਮ ਕਰਦੇ ਹਾਂ।
ਜੀ ਬਿਲਕੁਲ, ਮੈਂ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਵੀਡੀਓ ਜ਼ਰੂਰ ਦੇਖੀ ਹੋਵੇਗੀ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਇਹੀ ਦਿਖਾਈ ਦੇ ਰਿਹਾ ਕਿ ਪਿਸਟਲ ਕੱਢੀ ਜਾਂਦੀ ਹੈ ਤਾਂ ਐਸਜੀਪੀਸੀ ਅਧਿਕਾਰੀ ਅਤੇ ਅਕਾਲੀ ਆਗੂ ਜਿਹੜੇ ਆ, ਬਿਲਕੁਲ ਉਸ ਨੂੰ ਘੇਰਾ ਪਾ ਲੈਂਦੇ ਨੇ, ਕੈਦ ਕਰ ਲੈਂਦੇ ਨੇ, ਜਿਸ ਕਰਕੇ ਗੋਲੀ ਚਾਹੇ ਚੱਲਦੀ ਹੈ, ਗੋਲੀ ਥੱਲੇ ਲੱਗ ਕੇ ਉੱਤੇ ਲੱਗ ਜਾਂਦੀ। ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਫ਼ ਤੌਰ ਤੇ ਦਿਖਾਈਆਂ ਨੇ। ਉਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਇਹੀ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਨਾਲ ਬਚਾਅ ਕੀਤਾ ਜਾਂਦਾ। ਮਗਰ ਇਹ ਘਟਨਾ ਜਿਹੜੀ ਹੈ ਵੱਡੀ ਘਟਨਾ ਹੈ। ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਤੇ ਵੱਡਾ ਸਵਾਲ ਉੱਠਦਾ ਦਿਖਾਈ ਦੇ ਰਿਹਾ ਕਿ ਇੱਕ ਆਗੂ ਨੂੰ ਜਿਹੜੀ ਇਹ ਦੇ ਨਹੀਂ ਪਾਏ, ਸਿਕਿਉਰਿਟੀ ਨਹੀਂ ਦੇ ਪਾਏ, ਉਸ ਦੇ ਵੱਡਾ ਕੋਲੈਪਸ ਹੈ। ਜਿਹੜੇ ਇਹ ਦਿਖਾਈ ਦਿੱਤੀਆਂ ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖਿਆ ਹੋਵੇਗਾ ਕਿਸ ਤਰ੍ਹਾਂ ਨਾਲ ਬਚਾਅ ਕੀਤਾ ਗਿਆ, ਐਸਜੀਪੀਸੀ ਅਧਿਕਾਰੀਆਂ ਤੇ ਆਗੂਆਂ ਵੱਲੋਂ ਬਚਾਅ ਕੀਤਾ ਗਿਆ। ਮਗਰ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਦੇ ਇੱਕ ਵੱਡਾ ਸਵਾਲ ਉੱਠਦਾ ਜਿਹਾ ਦਿਖਾਈ ਦੇ ਰਿਹਾ ਕਿ ਇਸ ਤਰ੍ਹਾਂ ਦੀ ਘਟਨਾ ਹੋ ਜਾਣੀ, ਕਿਉਂ ਹੋ ਜਾਣੀ, ਇਹ ਵੱਡਾ ਕਾਰਨ ਜਿਹੜਾ ਬਣਦਾ ਦਿਖਾਈ ਦੇ ਰਿਹਾ।
ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ ਹੈ। ਪਹਿਲੇ ਵੀ ਇੱਥੇ ਜਿਹੜਾ ਬਾਹਰ ਕੰਪਲੈਕਸ ਹੈ, ਇੱਥੇ ਪਹਿਲੇ ਵੀ ਜਿਹੜੀ ਹੈ ਇੱਕ ਗੋਲੀ ਜਿਹੜੀ ਚੱਲ ਜਾਂਦੀ ਹੈਗੀ ਆ, ਇੱਕ ਪੁਲਿਸ ਮੁਲਾਜ਼ਮ ਦੀ ਗੋਲੀ ਕੱਢੀ ਜਾਂਦੀ ਹੈ ਇੱਕ ਸ਼ਖਸ ਦੇ ਵੱਲੋਂ ਤੇ ਖੁਦ ਨੂੰ ਜਿਹੜੀ ਆ ਉਹ ਗੋਲੀ ਮਾਰੀ ਜਾਂਦੀ ਹੈ। ਤਦ ਵੀ ਕਿਤੇ ਨਾ ਕਿਤੇ ਸਵਾਲ ਕਾਫੀ ਖੜੇ ਹੁੰਦੇ ਆ ਕਿ ਇਸ ਪਵਿੱਤਰ ਜਗ੍ਹਾ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਕਿਉਂ ਹੁੰਦੀ ਹੈ, ਕਿੱਥੇ ਚੂਕ ਹੁੰਦੀ ਹੈ, ਇੱਕ ਵੱਡਾ ਸਵਾਲ ਆ। ਅੱਜ ਵੀ ਸੁਖਬੀਰ ਸਿੰਘ ਬਾਦਲ ਤੇ ਜਿਹੜੀ ਆ ਗੋਲੀ ਚੱਲਦੀ ਹੈਗੀ ਆ। ਫਿਲਹਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਮਾਣੇ ਸਿੱਖ ਦੇ ਵਾਂਗ ਆਪਣੀ ਜੋ ਵੀ ਸਜ਼ਾ ਲਾਈ ਗਈ ਸੀ ਜਥੇਦਾਰ ਸਾਹਿਬ ਦੇ ਵੱਲੋਂ, ਉਹ ਨਿਭਾਈ ਜਾ ਰਹੀ ਹੈ, ਪਰ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਜ਼ਰੂਰ ਇਸ ਪੂਰੇ ਮਾਮਲੇ ਨੂੰ ਲੈ ਕੇ ਘਿਰੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ। ਹਾਲਾਂਕਿ ਸੀਪੀ ਨੇ ਸਾਫ਼ ਕਹਿਤਾ ਕਿ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ, ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈਗੀ ਆ, ਪਰ ਪੁਲਿਸ ਦਾ ਇਹੀ ਕਹਿਣਾ ਕਿ ਉਹਨਾਂ ਵੱਲੋਂ ਜਿਹੜੀ ਆ ਪੁਖਤਾ ਜਿਹੜੇ ਸੁਰੱਖਿਆ ਦੇ ਬੰਦੋਬਸਤ ਕੀਤੇ ਗਏ ਸੀ। ਜੇਕਰ ਪੁਖਤਾ ਸੁਰੱਖਿਆ ਦੇ ਬੰਦੋਬਸਤ ਕੀਤੇ ਗਏ ਸੀ ਪੁਲਿਸ ਦੇ ਵੱਲੋਂ ਤੇ ਗੋਲੀ ਕਿਸ ਤਰ੍ਹਾਂ ਚੱਲਦੀ ਹੈ, ਇੱਕ ਹੈ ਵੱਡਾ ਸਵਾਲ ਆ। ਮੈਂ ਭਰਤ ਸ਼ਰਮਾ, ਮੇਰੇ ਨਾਲ ਮੇਰੇ ਸਹਿਯੋਗੀ ਮਾਨਵ, ਕੈਮਰਾਮੈਨ ਅਮਿਤ ਨਾਲ ਭਰਤ ਸ਼ਰਮਾ, ਦਾ summer news, ਅੰਮ੍ਰਿਤਸਰ।